ਬਟਾਲਾ ਦੇ ਭੀੜ-ਭਾੜ ਵਾਲੇ ਇਲਾਕੇ ਜਲੰਧਰ ਰੋਡ ਤੇ ਸਥਿਤ ਇੱਕ ਬੈਂਕ 'ਚ ਪੈਸੇ ਜਮ੍ਹਾਂ ਕਰਾਉਣ ਆਏ ਬਟਾਲਾ ਦੇ ਰਹਿਣ ਵਾਲੇ ਪੰਕਜ ਮਹਾਜਨ ਦਾ ਬੈਂਕ ਦੇ ਬਾਹਰ ਕੁਝ ਮਿੰਟਾਂ 'ਚ ਐਕਟਿਵਾ ਹੋਈ ਚੋਰੀ। ਉੱਥੇ ਹੀ ਇਸ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਨੌਜਵਾਨ ਸੀਸੀਟੀਵੀ ਕੈਮਰੇ 'ਚ ਹੋਇਆ ਕੈਦ। ਪੰਕਜ ਮਹਾਜਨ, ਜੋ ਬਟਾਲਾ ਦੇ ਰਹਿਣ ਵਾਲੇ ਹਨ, ਨੇ ਦੱਸਿਆ ਕਿ ਉਹ ਬੈਂਕ 'ਚ ਕੁਝ ਕੰਮ ਕਰਨ ਆਏ, ਜਦ ਬੈਂਕ 'ਚੋਂ ਕੁਝ ਮਿੰਟਾਂ 'ਚ ਬਾਹਰ ਨਿਕਲਿਆ ਤਾਂ ਦੇਖਿਆ ਕਿ ਉਸ ਦਾ ਸਕੂਟਰ ਉੱਥੋਂ ਗਾਇਬ ਸੀ। ਜਦ ਬੈਂਕ ਦੀ ਸੀਸੀਟੀਵੀ ਕੈਮਰਾ ਦੀ ਵੀਡੀਓ ਦੇਖੀ ਤਾਂ ਉਸ ਦਾ ਸਕੂਟਰ ਉੱਥੇ ਬਾਹਰ ਖੜੇ ਇੱਕ ਨਕਾਬਪੋਸ਼ ਨੌਜਵਾਨ ਵੱਲੋਂ ਚੋਰੀ ਕੀਤਾ ਗਿਆ, ਜਿਸ ਦੀ ਸ਼ਿਕਾਇਤ ਉਸ ਵੱਲੋਂ ਦਰਜ ਕਰਵਾਈ ਗਈ। ਉਧਰ ਪੰਕਜ ਮਹਾਜਨ ਦਾ ਕਹਿਣਾ ਸੀ ਕਿ ਕੁਝ ਹੀ ਮਿੰਟਾਂ 'ਚ ਉਸ ਦਾ ਸਕੂਟਰ ਬੈਂਕ ਦੇ ਬਾਹਰ ਤੋਂ ਇੱਕ ਵਿਅਕਤੀ ਚੋਰੀ ਕਰਕੇ ਫਰਾਰ ਹੋ ਗਿਆ ਅਤੇ ਉਹਨਾਂ ਹੱਥ ਜੋੜ ਅਪੀਲ ਕੀਤੀ ਕਿ ਜੇਕਰ ਪੰਜਾਬ ਬਚਾਉਣਾ ਹੈ ਤਾਂ ਪੁਲਿਸ ਇਹਨਾਂ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪਾਵੇ। ਦੇਖੋ ਪੂਰੀ ਰਿਪੋਰਟ News Punjab ਤੇ।
ਮੇਰਾ ਨਾਮ ਪੰਕਜ ਮਹਾਜਨ ਹੈ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ ਜਿਹੜੀ ਹੋਈ?
ਅੱਜ ਮੈਂ ਸਵੇਰੇ ਦਸ ਵੱਜ ਕੇ ਪੰਦਰਾਂ ਮਿੰਟ ਤੇ ਆਈਸੀਆਈਸੀਆਈ ਬੈਂਕ 'ਚ ਗਿਆ ਸੀ। ਜਦੋਂ ਮੈਂ ਬੈਂਕ ਦੇ ਅੰਦਰ ਗਿਆ ਤੇ ਉੱਥੇ ਥੋੜਾ ਮੈਨੂੰ ਟਾਈਮ ਲੱਗ ਗਿਆ। ਮੈਂ ਬਾਹਰ ਆ ਕੇ ਦੇਖਿਆ, ਮੈਂ ਬੜੀ ਇੱਧਰ ਉੱਧਰ ਝਾਤੀ ਮਾਰੀ, ਮੇਰੀ ਜਿਹੜੀ ਸਕੂਟੀ ਸੀ P B zero six Z ਅਠਾਰਾਂ ਉਣਾਨਵੇਂ, ਉਹ ਮੈਨੂੰ ਮਿਲੀ ਨਹੀਂ। ਮੈਂ ਫਿਰ ਵੀ ਕੋਸ਼ਿਸ਼ ਕੀਤੀ ਵੀ ਸ਼ਾਇਦ ਕਿਸੇ ਨੇ ਇੱਧਰ ਉੱਧਰ ਨਾ ਕਰ ਦਿੱਤੀ ਹੋਏ। ਮੈਂ ਲੱਭਣ ਦੀ ਕੋਸ਼ਿਸ਼ ਕੀਤੀ, ਨਹੀਂ ਲੱਭੀ। ਫਿਰ ਮੈਂ ਉਹਨੂੰ ਸਕੂਟੀ ਨੂੰ ਉਹਦੇ 'ਚ ਬੈਂਕ ਦੇ ਜਿਹੜੇ ਆ ਕੈਮਰਿਆਂ 'ਚ ਚੈੱਕ ਕੀਤਾ ਤੇ ਮੇਰੀ ਸਕੂਟੀ ਇੱਕ ਲੜਕਾ ਜਿਹੜਾ ਉਹ ਲੈ ਕੇ ਜਾ ਰਿਹਾ ਸੀ। ਦਸ ਵਜੇ ਚੌਵੀ ਮਿੰਟ ਦੇ ਉੱਤੇ ਉਹਨੇ ਮੇਰੀ ਸਕੂਟੀ ਜਿਹੜੀ ਆ ਖੋਲ ਕੇ ਲੈ ਗਿਆ ਉਹ। ਤੇ ਇਸ ਤਰੀਕੇ ਦੇ ਨਾਲ ਬੈਂਕ ਵਾਲੇ ਵੀ ਦੱਸ ਰਹੇ ਸੀ ਵੀ ਇੱਥੇ ਅੱਗੇ ਵੀ ਵਾਰਦਾਤਾਂ ਹੋਈਆਂ ਨੇ। ਮੇਰੀ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਐਸਐਸਪੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਇਸੇ ਤਰ੍ਹਾਂ ਨਾਲ ਇਹ ਘਟਨਾਵਾਂ ਚੋਰੀ ਦੀਆਂ ਹੁੰਦੀਆਂ ਰਹਿਣਗੀਆਂ ਤੇ ਲੋਕ ਆਪਣੇ ਆਪ ਨੂੰ ਬਟਾਲੇ 'ਚ ਸੁਰੱਖਿਅਤ ਕਿੱਦਾਂ ਮਹਿਸੂਸ ਕਰਨਗੇ? ਔਰ
ਕੰਪਲੇਂਟ ਹੋਈ ਤੁਸੀਂ ਕੋਈ ਕੰਪਲੇਂਟ?
ਹਾਂ, ਮੈਂ ਕੰਪਲੇਂਟ ਕਰਾਈ ਹੈ ਜੀ, ਆਪਣੇ ਬ- ਬੱਸ ਸਟੈਂਡ ਪੁਲਿਸ ਚੌਂਕੀ 'ਚ ਆਪਣੀ ਕੰਪਲੇਂਟ ਵੀ ਦਰਜ ਕਰਾਤੀ ਹੈ। ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਇਹਨੂੰ ਨਾ ਰੋਕਿਆ ਗਿਆ ਤੇ ਲੋਕ ਤੰਗ ਪੈ ਕੇ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ ਕਰ ਸਕਦੇ। ਉਹਦੇ 'ਚ ਇੱਕ ਵਿਅਕਤੀ ਪਹਿਲਾਂ ਆ ਰਿਹਾ, ਉਹ ਅੱਗੇ ਨਿਕਲ ਗਿਆ, ਉਹਦੇ ਨਾਲ ਦੂਸਰਾ ਆਇਆ, ਉਹਨੇ ਮੂੰਹ ਬੰਨੇ ਦਾ ਸੀ, ਉਹ ਵੀਡੀਓ 'ਚ ਨਜ਼ਰ ਨਹੀਂ ਆ ਰਿਹਾ ਉਹਦਾ ਮੂੰਹ, ਉਹਨੇ ਮੂੰਹ ਤੇ ਕੋਈ ਕੱਪੜਾ ਬੰਨਿਆ ਦਾ ਸੀ ਔਰ ਉਹਨੇ ਸਕੂਟੀ ਮੇਰੀ ਲੌਕ ਸੀਗੀ, ਸਕੂਟਰੀ ਨੂੰ ਖੋਲ ਕੇ ਆਰਾਮ ਨਾਲ ਲੈ ਕੇ ਗਿਆ ਉਹ। ਤੇ ਇਹ ਮੇਰੇ ਨਾਲ ਅੱਜ ਘਟਨਾ ਹੋਈ ਆ।